ਪੰਜਾਬ ਅੰਦਰ ਜਲੰਧਰ ਜਿਮਨੀ ਚੋਣ ਪਿੜ ਦਾ ਪ੍ਰਚਾਰ ਭਾਵੇਂ ਅੱਜ ਸ਼ਾਮੀ ਖਤਮ ਹੋ ਗਿਆ, ਪਰੰਤੂ ਸੂਬੇ ਦੀਆਂ ਚੋਣਾਂ ਦੇ ਪੱਖੋਂ ਜਿਹੜਾ ਚੋਣ ਬੁਖਾਰ ਉਹ ਹਾਲੇ ਲੱਥਾ ਨਹੀਂ, ਬਲਕਿ ਅਗਲੇ ਦਿਨ ਹੋਰ ਚੜ੍ਹੇਗਾ। ਕਹਿਣ ਦਾ ਭਾਵ ਕਿ ਲੋਕਾਂ ਦਾ ਧਿਆਨ ਹੁਣ ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਜਿਹੜੀਆਂ ਪੰਚਾਇਤੀ ਚੋਣਾਂ, ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 12-13 ਸਾਲਾਂ ਤੋਂ ਪੈਂਡਿੰਗ ਨੇ, ਪੰਚਾਇਤੀ ਚੋਣਾਂ ਨੂੰ ਵੀ ਅੱਧਾ ਸਾਲ ਹੋ ਗਿਆ ਉਹਦੀ ਮਿਆਦ ਪੁੱਗੀ ਨੂੰ। ਖੈਰ, ਇਹਨਾਂ ਦੋ ਚੋਣਾਂ ਵੱਲ ਜਿਹੜਾ ਅਗਲਾ ਧਿਆਨ ਵੱਡੇ ਪੱਧਰ ਉੱਤੇ ਕੇਂਦਰਿਤ ਹੋ ਰਿਹਾ। ਵੇਖਣ ਵਾਲੀ ਗੱਲ ਹੋਵੇਗੀ ਕਿ ਸ਼੍ਰੋਮਣੀ ਕਮੇਟੀ ਚੋਣਾਂ ਦਾ ਜਿਹੜਾ ਫੈਸਲਾ ਲੈਣਾ ਹੈ ਉਹ ਕੇਂਦਰ ਸਰਕਾਰ ਨੇ ਲੈਣਾ ਹੈ, ਆਪਣੇ ਰਾਜਸੀ ਪੱਖਾਂ ਨੂੰ ਲੈ ਕੇ, ਕਈ ਮੱਦਾਂ ਨੂੰ ਲੈ ਕੇ, ਤੇ ਦੂਜੇ ਬੰਨੇ ਪੰਚਾਇਤੀ ਚੋਣਾਂ ਦਾ ਫੈਸਲਾ ਪੰਜਾਬ ਸਰਕਾਰ ਦੇ ਹੱਥ ਹੈ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਦੋਨੇ ਫੈਸਲੇ ਕਦੋਂ ਆਉਣਗੇ। ਹਾਲਾਂਕਿ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ ਉਹ ਅਗਲੇ ਸਮੇਂ ਪੰਜਾਬ ਦੇ ਵਿੱਚ ਉਹ ਵੀ ਤਿਆਰ ਬਰ ਤਿਆਰ ਨੇ, ਜਿਨ੍ਹਾਂ ਸੰਬੰਧੀ ਜਿਹੜਾ ਫੈਸਲਾ ਹੈ ਉਹ ਮੁੱਖ ਚੋਣ ਕਮਿਸ਼ਨ, ਕਹਿਣ ਦਾ ਭਾਵ ਕਿ ਭਾਰਤ ਸਰਕਾਰ ਵੱਲੋਂ ਉਹ ਸਾਹਮਣੇ ਆਏਗਾ। ਖੈਰ, ਅਜਿਹੇ ਸਾਰੇ ਚੋਣਾਂ ਨਾਲ ਜੁੜੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਜਿਮਨੀ ਚੋਣ ਪਿੜ ਦਾ ਜਿਹੜਾ ਪ੍ਰਚਾਰ ਥੰਮ ਗਿਆ ਤੇ ਹੁਣ VOTING ਪ੍ਰਕਿਰਿਆ ਹੈ ਤੇ ਰਿਜ਼ਲਟ ਆਊਗਾ ਆਪਣੇ ਸਾਹਮਣੇ। ਲੋਕ ਕਿਸ ਤਰ੍ਹਾਂ ਦਾ ਕੀ ਫਤਵਾ ਦਿੰਦੇ ਆ ਉਹ ਵੱਖਰੀ ਗੱਲ ਹੈ, ਪਰ ਪੰਜਾਬ ਦੇ ਵਿੱਚ ਜਿਹੜਾ ਚੋਣ ਬੁਖਾਰ ਹੈ ਅਗਲੇ ਸਮੇਂ ਉਹ ਹੋਰ ਤੇਜ਼ ਹੋਏਗਾ। ਇਸ ਜਿਮਨੀ ਚੋਣ ਪਿੜ ਨਾਲੋਂ ਬੁਖਾਰ ਲੱਥਣ ਵਾਲਾ ਨਹੀਂ। ਕਹਿਣ ਦਾ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ 12-13 ਸਾਲ ਪਹਿਲਾਂ ਹੋਈਆਂ ਸੀ 2011 ਚ, ਤੇ ਉਸ ਤੋਂ ਬਾਅਦ ਪੈਂਡਿੰਗ ਪਈਆਂ ਨੇ। ਭਾਵੇਂ ਹਰ ਸਾਲ ਜਿਹੜੀ ਹੈ ਆਮ ਇਜਲਾਸ ਹੋਣ ਤੋਂ ਬਾਅਦ ਇੱਕ ਚੋਣ ਪ੍ਰਕਿਰਿਆ ਹੁੰਦੀ ਹੈ, ਪ੍ਰਧਾਨ ਚੁਣੇ ਜਾਂਦੇ ਨੇ, ਅਹੁਦੇਦਾਰ ਚੁਣੇ ਜਾਂਦੇ ਨੇ, ਐਗਜ਼ੈਕਟਿਵ ਚੁਣੀ ਜਾਂਦੀ ਹੈ, ਪਰੰਤੂ ਆਮ ਚੋਣਾਂ ਦੀ ਜਿਹੜੀ ਪ੍ਰਕਿਰਿਆ ਉਹ ਸਾਲਾਂ ਬੱਧੀ ਤੋਂ ਥੰਮੀ ਹੋਈ ਹੈ। ਤੇ ਸਮੇਂ-ਸਮੇਂ ਇੱਕ ਗੱਲ ਵੱਡੇ ਪੱਧਰ ਉੱਤੇ ਉੱਠ ਪੈਂਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਸ ਸਮੇਂ ਹੋਣਗੀਆਂ ਜਾਂ ਨਹੀਂ ਹੋਣਗੀਆਂ। ਪਰ ਜਿਹੜੀ ਹੁਣ ਚਰਚਾ ਹੈ, ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਇਹਨਾਂ ਸੰਬੰਧੀ ਜਿਹੜੀ ਹੈ ਦੂਜੀ ਵਾਰ ਜਿਹੜੀ ਹੈ ਮਿਆਦ ਵਧਾਈ ਗਈ ਹੈ ਵੋਟਾਂ ਬਣਾਉਣ ਦੀ। ਕਹਿਣ ਦਾ ਭਾਵ ਕਿ ਹੁਣ 31 ਜੁਲਾਈ ਤੱਕ ਜਿਹੜੀ ਹੈ VOTING ਪ੍ਰਕਿਰਿਆ ਨਵੀਆਂ ਵੋਟਾਂ ਬਣਾਉਣ ਦੀ। ਕਹਿਣ ਦਾ ਭਾਵ ਕਿ ਹਰ ਸਾਲ ਨਵੇਂ ਸਿਰੋਂ ਹੀ ਸ਼ਾਇਦ ਇਹ ਜਿਹੜੀਆਂ ਐਸਜੀਪੀਸੀ ਦੀਆਂ ਵੋਟਾਂ ਪੈਂਦੀਆਂ ਨੇ। ਖੈਰ, ਇੱਕ ਜਿਹੜਾ ਸਵਾਲ ਪੈਦਾ ਹੁੰਦਾ ਹੈ, ਜਿੱਥੇ ਇੱਕ ਉਤਸ਼ਾਹ ਜ਼ਰੂਰ ਹੈ, ਇਹ ਪੰਥਕ ਲਿਹਾਜ਼ ਦਾ ਮਾਮਲਾ ਹੈ, ਉਤਸ਼ਾਹ ਹੈ ਕਿ ਕਦੋਂ ਇਹ ਹੋਣ, ਇਸ ਸਿਸਟਮ ਦੇ ਵਿੱਚ ਜਿਹੜੀ ਹੈ ਨਵਾਂਪਣ ਆਏ ਜਿਹੜਾ ਸ਼੍ਰੋਮਣੀ ਕਮੇਟੀ ਦਾ। ਪਰ ਇੱਕ ਜਿਹੜੀ ਵੱਡੀ ਗੱਲ ਹੈ, ਜਿਹੜੀ ਗੱਲ ਸਾਹਮਣੇ ਆਈ ਹੈ ਕਿ ਨਵੀਆਂ ਵੋਟਾਂ ਬਣਾਉਣ ਦੇ ਵਿੱਚ ਇੱਕ ਜਿਹੜੀ ਹੈ ਉਤਸ਼ਾਹ ਉਹ ਘੱਟ ਹੈ, ਦਿਲਚਸਪੀ ਘੱਟ ਹੈ, ਹੁਣ ਤੱਕ ਬੜੀਆਂ ਘੱਟ ਵੋਟਾਂ ਬਣੀਆਂ ਨੇ, ਜੇਕਰ ਆਪਾਂ ਪਿਛਲੇ 2011 ਦੇ ਜਿਹੜਾ SGPC ਦੇ ਚੋਣ ਪਿੜ ਨੂੰ ਲਈਏ। ਡਾਕਟਰ ਸਾਹਿਬ ਦੱਸਿਓ ਭਲਾ ਇਹਦੇ ਵਿੱਚ ਸਾਰਾ ਕੀ ਹੈ, ਇਹਦੇ SGPC ਦੇ ਇਰਦ ਗਿਰਦ ਕਿਸ ਤਰ੍ਹਾਂ ਦੀ ਕਿਉਂ ਦਿਲਚਸਪੀ ਘਟੀ ਸਾਹਮਣੇ ਆ ਰਹੀ ਹੈ ਤੇ ਚੋਣਾਂ ਹੋਣ ਦਾ ਕੀ ਹੈ, ਕੀ ਪ੍ਰਕਿਰਿਆਵਾਂ, ਇਹ ਸਾਰਾ ਕੁਝ ਸਨਮੁਖ ਸਾਡੇ ਹੋ ਸਕਦਾ ਹੈ ਜੀ।
ਭਿੰਡਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵੀ ਕਿਹਾ ਜਾਂਦਾ ਹੈ, ਬੜੀਆਂ ਕੁਰਬਾਨੀਆਂ ਤੋਂ ਬਾਅਦ ਦੇ ਇਹ ਹੋਂਦ ਦੇ ਵਿੱਚ ਆਈ ਸੀ। ਉਸ ਵੇਲੇ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਸੀ ਮਹੰਤਾਂ ਦੇ ਹੱਥਾਂ 'ਚ ਸੀ ਤੇ ਉਹ ਕੁਕਰਮੀ ਹੋ ਗਏ ਸਨ। ਉਸ ਦੇ ਲਈ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਸਨ, ਸ਼ਹਾਦਤਾਂ ਦਿੱਤੀਆਂ ਸਨ, ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਤੇ ਅੰਗਰੇਜ਼ ਸਰਕਾਰ ਨੇ ਇਹ ਐਕਟ ਪਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਬਣਾਇਆ ਸੀ। ਤੇ ਇਸ ਦੀਆਂ ਚੋਣਾਂ ਹੁੰਦੀਆਂ ਨੇ ਵਿਧਾਨ ਦੇ ਮੁਤਾਬਕ 5 ਸਾਲ ਦੇ ਬਾਅਦ, ਪਰੰਤੂ ਇਹ ਹੁਣ 2011 ਦੀਆਂ ਹੋਈਆਂ ਹੋਈਆਂ ਚੋਣਾਂ ਨੇ, ਇਸ ਦੀਆਂ ਚੋਣਾਂ ਨਹੀਂ ਹੋਈਆਂ, ਉਹ ਲੰਬੇ ਸਮੇਂ ਤੋਂ ਇਹ ਪੈਂਡਿੰਗ ਪਈਆਂ ਨੇ। ਤੇ ਇਹਦੇ ਵਿੱਚ ਕਿਉਂਕਿ ਕਰਵਾਉਣੀਆਂ ਕੇਂਦਰ ਸਰਕਾਰ ਨੇ ਹੁੰਦੀਆਂ ਨੇ ਤੇ ਪੰਜਾਬ ਸਰਕਾਰ ਦਾ ਉਹਦੇ ਵਿੱਚ ਵਿਸ਼ੇਸ਼ ਸਹਿਯੋਗ ਹੁੰਦਾ ਤੇ ਸਾਰਾ ਰਲ ਕੇ ਦੋਨੇ ਸਰਕਾਰਾਂ ਦਾ ਮੇਨ ਅਸਲ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਹੁੰਦਾ। ਤੇ ਪਰ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਕਈ ਅਜਿਹੇ ਘਟਨਾਵਾਂ ਵਾਪਰੀਆਂ, ਅਜਿਹੇ ਮਸਲੇ ਉੱਭਰੇ, ਇੱਕ ਤਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੱਤੀ ਗਈ, ਇਹਦੇ ਵਿੱਚੋਂ ਜਿਹੜਾ ਵੱਖ ਹੋਇਆ ਉਹ ਲਿਟੀਗੇਸ਼ਨ ਦੇ ਵਿੱਚ ਪੈ ਗਿਆ, ਹਾਈ ਕੋਰਟ ਗਿਆ, ਹਾਈ ਕੋਰਟ ਤੋਂ ਸੁਪਰੀਮ ਕੋਰਟ ਗਿਆ, ਹੁਣ ਵੀ ਹਾਲੇ ਮਾਮਲਾ ਉਹ ਸੁਪਰੀਮ ਕੋਰਟ ਤੇ ਵਿਚਾਰ ਅਧੀਨ ਹੈ, ਜਿਸ ਦੇ ਨੇੜ ਭਵਿੱਖ 'ਚ ਹਾਲੇ ਸਾਹਮਣੇ ਆਊਗਾ ਵੀ ਉਹਦੇ ਵਿੱਚ ਕਿਸ ਤਰ੍ਹਾਂ ਦੀ ਉਹਦੀ ਸਰਕਾਰ ਜਾਂ ਕੋਰਟ ਕੀ ਬਿਆਨ ਦਿੱਤਾ ਜਾਂਦਾ ਤੇ ਕੋਰਟ ਉਹਦੇ ਪ੍ਰਤੀ ਕਿਸ ਤਰ੍ਹਾਂ ਦਾ ਫੈਸਲਾ ਦਿੰਦੀ ਹੈ, ਉਹ ਹਾਲੇ ਵਿਚਾਰ ਅਧੀਨ ਹੈ। ਪਰੰਤੂ ਜਿਵੇਂ ਕਿ ਪਿਛਲੇ ਸਾਲ ਸ਼ੁਰੂ ਹੋਇਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਛੇਤੀ ਕਰਵਾਈਆਂ ਜਾਣ, ਇਸ ਸੰਬੰਧੀ ਇਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਤੇ ਇਹਦੇ ਲਈ ਵੋਟਾਂ, ਕਿਉਂਕਿ ਆਈ ਜਦੋਂ ਚੋਣ ਹੁੰਦੀ ਹੈ ਉਦੋਂ ਸਾਰੇ ਨਵੇਂ ਸਿਰੇ ਤੋਂ ਵੋਟਰ ਸੂਚੀਆਂ ਸੋਧੀਆਂ ਜਾਂਦੀਆਂ, ਨਵੇਂ ਸਿਰੇ ਤੋਂ ਵੋਟਾਂ ਬਣਦੀਆਂ।
ਹਾਂ ਬਿਲਕੁਲ, ਗੁਰਦੁਆਰਾ ਚੋਣ ਕਮਿਸ਼ਨ ਬਕਾਇਦਾ ਤਾਇਨਾਤ ਕੀਤਾ ਗਿਆ, ਉਹ ਦਫ਼ਤਰ ਕਾਰਜਸ਼ੀਲ ਹੋ ਗਿਆ ਸੀ ਇਸ ਸਾਰੇ ਮਾਮਲੇ ਸੰਬੰਧੀ।
ਗੁਰਦੁਆਰਾ ਚੋਣ ਕਮਿਸ਼ਨ ਨੇ ਇਹਦੇ ਸੰਬੰਧੀ ਵੋਟਾਂ ਬਣਾਉਣ ਦੇ ਲਈ ਉਹਨੇ ਪ੍ਰਕਿਰਿਆ ਆਰੰਭ ਦਿੱਤੀ ਹੈ, ਪਿਛਲੇ ਸਾਲ ਤੋਂ ਬਣ ਰਹੀਆਂ ਨੇ। ਪਰੰਤੂ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ 2011 ਦੇ ਵਿੱਚ ਜਦੋਂ ਵੋਟਾਂ ਪਈਆਂ ਸਨ ਉਦੋਂ 55 ਲੱਖ ਵੋਟਰ ਸਨ ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਸਨ, 55 ਲੱਖ ਵੋਟਰ।
ਜੀ।
ਪਰੰਤੂ ਹੁਣ ਜਿਹੜੀ ਬੜੀ ਇੱਕ ਨਿਰਾਸ਼ਾਜਨਕ ਸਥਿਤੀ ਇਹ ਹੈ ਕਿ ਹੁਣ ਤੱਕ ਸਿਰਫ 27.90 ਲੱਖ ਵੋਟਰ ਹੀ ਰਜਿਸਟਰ ਹੋ ਸਕੇ ਨੇ ਤੇ ਜਿਹੜੀਆਂ ਕਿ ਉਹ ਤੋਂ ਅੱਧੀਆਂ ਵੋਟਾਂ ਨੇ।
ਹੂੰ ਹੂੰ
ਇਹਦੇ ਕਈ ਕਾਰਨ ਹੋ ਸਕਦੇ ਨੇ, ਪੰਜਾਬ ਦੇ ਵਿੱਚੋਂ ਪ੍ਰਵਾਸ ਹੋ ਸਕਦਾ ਹੈ, ਪੰਜਾਬ ਦੇ ਵਿੱਚੋਂ ਸਿੱਖਾਂ ਦੀ ਗਿਣਤੀ ਘਟ ਸਕਦੀ ਹੈ, ਕਈ ਕਈ ਫੈਕਟਰ ਨੇ। ਦੂਸਰਾ, ਹਰਿਆਣਾ ਦੀ ਕਮੇਟੀ ਵੱਖਰੀ ਹੋਣ ਕਰਕੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਉਤਸ਼ਾਹ ਨਾ ਹੋਵੇ, ਕਈ ਕਈ ਫੈਕਟਰ ਨੇ। ਕੁਝ ਸਰਕਾਰੀ ਪੱਧਰ ਤੇ ਇਹਨਾਂ ਦੀ ਵੋਟਾਂ ਨੂੰ ਬਣਾਉਣ ਦੇ ਪ੍ਰਤੀ ਕੋਈ ਲੋਕਾਂ ਨੂੰ ਚੇਤਨ ਨਾ ਕੀਤਾ ਗਿਆ ਹੋਵੇ। ਇਹ ਜਿਹੜੀ ਵੋਟਾਂ ਦੀ ਗਿਣਤੀ ਘਟਣੀ ਹੈ ਬੜੀ ਵੱਡੀ ਚਿੰਤਾਜਨਕ ਹੈ। ਇਸ ਮਿੰਨੀ ਪਾਰਲੀਮੈਂਟ ਦੇ ਵਿੱਚੋਂ ਇਸ ਤਰ੍ਹਾਂ ਦੀ ਉਦਾਸੀਨਤਾ ਧਾਰਨ ਕਰਨਾ ਗੁਰਦੁਆਰਿਆਂ ਦੇ ਪ੍ਰਬੰਧ ਦੇ ਲਈ, ਤੇ ਜਿਹੜੀ ਇੱਕ ਵੱਡੀ ਕਮੇਟੀ ਹੈ ਜਿਹਦਾ ਬਹੁਤ ਵੱਡਾ ਯੋਗਦਾਨ ਹੈ, ਜਿਸ ਦਾ ਬੜਾ ਵੱਡਾ ਬਜਟ ਹੈ, ਤੇ ਇਸ ਪ੍ਰਤੀ ਵੋਟਾਂ ਦੀ ਗਿਣਤੀ ਘਟਣਾ ਵੀ ਬਹੁਤ ਚਿੰਤਾਜਨਕ ਹੈ। ਤੇ ਇਸ ਸੰਬੰਧੀ ਸਰਕਾਰ ਵੱਲੋਂ ਜਿਹੜੇ ਕਿ ਹੁਣ ਜਿਹੜੀ ਇਹਦੀ ਵੋਟਾਂ ਬਣਾਉਣ ਦੀ ਮਿਤੀ ਹੈ ਉਹ 31 ਜੁਲਾਈ 2024 ਤੱਕ ਹੈ। ਕੀ ਹੁਣ ਸਰਕਾਰ ਨੇ ਦੇਖਣਾ ਵੀ ਵੋਟਾਂ ਘੱਟ ਬਣੀਆਂ ਨੇ ਤੇ ਇਹਦੀ ਮਿਤੀ ਹੋਰ ਵਧਾਈ ਜਾਊਗੀ? ਜੇਕਰ ਇਹਦੀ ਮਿਤੀ ਵਧਾਈ ਜਾਂਦੀ ਹੈ ਤਾਂ ਲੰਬਾ ਸਮਾਂ ਹੋਰ ਪਏਗਾ। ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਪ੍ਰਕਿਰਿਆ ਹੋਊਗੀ, ਵੋਟਰ ਸੂਚੀ ਪਬਲਿਸ਼ ਕੀਤੀਆਂ ਜਾਣਗੀਆਂ, ਛਪਾਈਆਂ ਜਾਣਗੀਆਂ, ਇਹਨਾਂ ਦੇ ਉੱਪਰ ਇਤਰਾਜ਼ ਮੰਗੇ ਜਾਣਗੇ ਬਾਕਾਇਦਾ ਤੌਰ ਤੇ। ਇਸ ਦੇ ਲਈ ਇੱਕ ਖਾਸ ਪ੍ਰੋਸੀਜਰ ਹੁੰਦਾ ਹੈ ਜਿਹੜਾ ਕਿ ਉਹ ਪ੍ਰਕਿਰਿਆ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਇਸ ਸੰਬੰਧ ਦੇ ਵਿੱਚ ਜੇਕਰ ਇਹਦੀ ਮਿਆਦ ਹੋਰ ਵਧਾਈ ਜਾਂਦੀ ਹੈ ਤਾਂ ਇਹ ਸੰਭਾਵਨਾਵਾਂ ਬਣਦੀਆਂ ਨੇ ਕਿ ਇਸ ਸਾਲ ਵੋਟਾਂ ਇਹ ਹੋਣ ਦੀ ਕੋਈ ਵੱਡੀ ਸੰਭਾਵਨਾ ਨਹੀਂ, ਕਿਉਂਕਿ ਜੇ ਪ੍ਰਕਿਰਿਆ ਹੋਊਗੀ ਉਸ ਤੋਂ ਬਾਅਦ ਵੋਟਾਂ ਦੀ ਇਹ ਵੋਟਰ ਸੂਚੀਆਂ ਛਾਪ ਕੇ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ, ਇਤਰਾਜ਼ ਲਏ ਜਾਣਗੇ, ਫਿਰ ਉਹਨਾਂ ਨੂੰ ਇਤਰਾਜ਼ਾਂ ਨੂੰ ਦੂਰ ਕਰਕੇ ਫਿਰ ਪ੍ਰਕਾਸ਼ਿਤ ਹੋਣਗੀਆਂ, ਫਾਈਨਲ ਸੂਚੀ ਬਣੂਗੀ। ਉਸ ਤੋਂ ਬਾਅਦ ਵੋਟਾਂ ਦਾ ਜਿਹੜਾ ਪ੍ਰੋਸੀਜਰ ਹੁੰਦਾ ਆਪਾਂ ਨੂੰ ਪਤਾ ਵੀ ਉਹਦੇ ਲਈ ਸਮਾਂ ਦੇਣਾ ਹੁੰਦਾ, ਨੋਮੀਨੇਸ਼ਨਾਂ ਭਰਾਉਣੀਆਂ ਹੁੰਦੀਆਂ ਨੇ। ਇਸ ਤਰ੍ਹਾਂ ਦਾ ਇਹ ਕਾਫੀ ਲੰਬੀ ਤੇ ਗੁੰਝਲਦਾਰ ਪ੍ਰਕਿਰਿਆ ਹੈਗੀ ਹੈ। ਇਸ ਤਰ੍ਹਾਂ ਸਰਕਾਰ ਕਿੰਨੀ ਕੁ ਤੇਜ਼ੀ ਨਾਲ ਜਾਂ ਕਿੰਨੀ ਕੁ ਕਮਿਟਮੈਂਟ ਦੇ ਨਾਲ ਇਸ ਕਾਰਜ ਨੂੰ ਸਿਰੇ ਚਾੜ੍ਹਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਪਰੰਤੂ ਸਿੱਖਾਂ ਦੇ ਵਿੱਚ ਇਹ ਜਿਹੜੀ ਇਹ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਇਸ ਪ੍ਰਤੀ ਜਿਹੜੀ ਉਦਾਸੀਨਤਾ ਧਾਰਨ ਕਰਨੀ ਇਹ ਵੀ ਇੱਕ ਚਿੰਤਾਜਨਕ ਵਿਸ਼ਾ। ਇਹਦਾ ਕਾਰਨ ਇਹ ਵੀ ਹੋ ਸਕਦੇ ਨੇ ਜਿਹੜੀ ਕਿ ਸਿੱਖਾਂ ਦੀ ਆਪਣੇ ਆਪ ਨੂੰ ਨੁਮਾਇਆਂ ਜਮਾਤ 133 ਸਾਲ ਪੁਰਾਣੀ ਪਾਰਟੀ ਕਹਾਉਂਦੀ ਸੀ, ਉਹ ਆਪਸ ਦੇ ਵਿੱਚ ਇੰਨੇ ਕਾਟੋ ਕਲੇਸ਼ ਦੇ ਵਿੱਚ ਉਲਝੀ ਹੋਈ ਹੈ ਕਿ ਉਹ ਵੋਟਾਂ ਵੱਲ ਨੂੰ ਉਹਦਾ ਸ਼ਾਇਦ ਧਿਆਨ ਹੀ ਨਹੀਂ ਗਿਆ ਤੇ ਉਹ ਆਪਣੇ ਰੁਝੇਵਿਆਂ ਦੇ ਵਿੱਚ ਲੱਗੇ ਹੋਏ ਨੇ। ਇਸ ਕਰਕੇ ਵੀ ਵੋਟਾਂ ਘੱਟ ਬਣਨ ਦੀਆਂ ਜਿਹੜੀਆਂ ਸੰਭਾਵਨਾਵਾਂ ਹੋ ਸਕਦੀਆਂ ਨੇ। ਪਰੰਤੂ ਹੋਰ ਵੀ ਬਹੁਤ ਸਾਰੀਆਂ ਪੰਥਕ ਧਿਰਾਂ ਨੇ, ਜਿਹੜੇ ਹੋਰ ਅਕਾਲੀ ਦਲ ਦੇ ਵੱਖੋ ਵੱਖਰੇ ਗਰੁੱਪ ਨੇ, ਉਹਨਾਂ ਵੱਲੋਂ ਵੀ ਇਹਦੇ ਪ੍ਰਤੀ ਕਿੰਨਾ ਕੀਤਾ ਗਿਆ, ਇਹਦੇ ਲਈ ਚਿੰਤਨ ਮੰਥਨ ਦੀ ਵੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਜੀ, ਕਹਿਣ ਦਾ ਭਾਵ ਕਿ ਡਾਕਟਰ ਸਾਹਿਬ ਹਾਲੇ ਇਹ ਮੁਨਹਸਰ ਕਰਦਾ ਹੈ ਕਿ 31 ਜੁਲਾਈ ਤੋਂ ਬਾਅਦ ਵੋਟਾਂ ਬਣਾਉਣ ਦੀ ਮਿਆਦ ਅੱਗੇ ਵਧਾਈ ਜਾਂਦੀ ਹੈ ਜਾਂ ਨਹੀਂ। ਜੇ ਅੱਗੇ ਨਹੀਂ ਵਧਾਈ ਜਾਂਦੀ ਤਾਂ ਫਿਰ ਵੀ ਇੱਕ ਵਿੱਚ ਟਾਈਮਿੰਗ ਪ੍ਰੋਸੈਸ ਹੈ ਕਿ ਇੱਕ ਵਕਫਾ ਪੈ ਸਕਦਾ ਹੈ ਅਗਲੀਆਂ ਚੋਣਾਂ ਵਾਸਤੇ। ਜੇਕਰ ਮਿਆਦ ਹੋਰ ਵਧਾਈ ਜਾਂਦੀ ਹੈ ਕਿ ਵੋਟਾਂ ਘੱਟ ਬਣੀਆਂ ਨੇ, ਤਾਂ ਫਿਰ ਜਿਹੜੀਆਂ ਚੋਣਾਂ ਦਾ ਹਾਲੇ ਜਿਹੜੀ ਹੈ ਆਉਣ ਦੀ ਮਿਆਦ ਉਹ ਆਪਾਂ ਕਹਿ ਸਕਦੇ ਹਾਂ ਕਿ ਦੂਰ ਹੈ, ਇੱਕ ਉਡੀਕ ਹਾਲੇ ਹੋਰ ਬਾਕੀ ਹੈ। ਖੈਰ, ਦੂਜੇ ਬੰਨੇ ਘੱਟ ਵੋਟਾਂ ਦਾ ਜਿਹੜਾ ਮਾਮਲਾ ਹੈ, ਕਿਉਂਕਿ ਇਹ ਸਿਰਫ ਤੇ ਸਿਰਫ ਸਿੱਖਾਂ ਦੀਆਂ ਕੁਛ ਰਹਿਤ ਮਰਿਆਦਾ ਨਾਲ ਜੁੜੀਆਂ ਵੋਟਾਂ ਦੀ ਪ੍ਰਕਿਰਿਆ ਹੈ, ਤੇ ਸ਼ਾਇਦ ਇੱਕ ਚਿੰਤਾ ਵੀ ਜ਼ਾਹਰ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਬਣੇ ਨੇ, ਕਿਉਂਕਿ ਜਿਸ ਦਿਨ ਉਹਨਾਂ ਨੇ ਆਪਣੀ ਅਹੁਦੇ ਦੀ ਸਹੁੰ ਚੁੱਕੀ, ਜਦੋਂ ਉਹ ਪਰਿਵਾਰ ਦੇ ਦੋ ਜੀਆਂ ਨੂੰ ਮਿਲਦੇ ਆ ਤਾਂ ਪਰਿਵਾਰ ਦੇ ਉਹ ਦੋ ਜੀ ਦੱਸਦੇ ਆ ਕਿ ਉਹਨਾਂ ਨੇ ਇੱਕ ਸੱਦਾ ਇਹ ਵੀ ਦਿੱਤਾ ਹੈ ਕਿ ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ VOTING ਪ੍ਰਕਿਰਿਆ, ਕਹਿਣ ਦਾ ਭਾਵ ਕਿ ਵੋਟਾਂ ਬਣਵਾਈਆਂ ਜਾਣ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਜਦੋਂ ਇਹ ਸਾਰੀ ਪ੍ਰਕਿਰਿਆ VOTING ਬਣ ਜਾਂਦੀ ਹੈ, ਜਦੋਂ ਸਾਰਾ ਕੁਝ ਛਪ ਕੇ ਬਾਹਰ ਆ ਜਾਂਦਾ ਹੈ, ਅਨਾਉਂਸਮੈਂਟ ਕਦੋਂ ਹੁੰਦੀ ਹੈ, ਤਾਂ ਕਿਹੜੀਆਂ-ਕਿਹੜੀਆਂ ਧਿਰਾਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ 13 ਦੇ 13 ਸੀਟਾਂ ਦੇ ਵਿੱਚ ਚੋਣਾਂ ਲੜੀਆਂ ਨੇ, ਭਾਵੇਂ ਕੋਈ ਸੀਟ ਜਿੱਤੀ ਨਹੀਂ, ਪਰੰਤੂ ਜਿਹੜਾ ਪ੍ਰਦਰਸ਼ਨ ਉਹ ਬਹੁਤ ਸਾਰੀਆਂ ਸੀਟਾਂ ਉੱਤੇ ਪ੍ਰਭਾਵਸ਼ਾਲੀ ਰਿਹਾ। ਭਾਰਤੀ ਜਨਤਾ ਪਾਰਟੀ ਜ਼ਰੂਰ ਚਾਹੇਗੀ ਕਿ ਜਿਸ ਤਰੀਕੇ ਵੀ ਉਹਨਾਂ ਦਾ ਰਾਜਸੀ ਕੱਦ ਵੱਧਦਾ ਹੈ, ਉਸ ਲਿਹਾਜ਼ ਦੇ ਨਾਲ ਜਿਹੜੀਆਂ ਇਹ ਚੋਣਾਂ ਨੂੰ ਡਰਾਫਟਿੰਗ ਕੀਤਾ ਜਾਵੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ, ਕਿਉਂਕਿ ਹੁਣ ਜਿਹੜਾ ਵੀ ਫੈਸਲਾ ਲੈਣਾ ਹੈ ਉਹ ਭਾਰਤੀ ਜਨਤਾ ਪਾਰਟੀ ਦੀ, ਖਾਸ ਕਰਕੇ ਪੰਜਾਬ ਇਕਾਈ, ਪੰਜਾਬ ਦੇ ਇੰਚਾਰਜ ਜਾਂ ਜਿਹੜੇ ਪੰਜਾਬ ਦੇ ਜਿਹੜੇ ਸਿੱਖ ਬੁੱਧੀਜੀਵੀ ਭਾਜਪਾ ਨਾਲ ਜੁੜੇ ਨੇ, ਉਹਨਾਂ ਦੇ ਇਸ਼ਾਰੇ ਉੱਤੇ ਲਿਆ ਜਾਣਾ। ਤੇ ਵੇਖਣਾ ਭਾਜਪਾ ਨੇ, ਕਿਉਂਕਿ ਰਾਜਸੀ ਲੋਕਤੰਤਰ ਦੇ ਵਿੱਚ ਜਿਹੜੀ ਇਹ ਪਹਿਲ ਕਦਮੀ ਇੱਥੋਂ ਹੀ ਹੁੰਦੀ ਹੈ ਕਿ ਆਪਾਂ ਦੇਖੀਏ ਕਿ ਸਾਡੀ ਪਾਰਟੀ ਨੂੰ ਕਿਸ ਕਿਸ ਮਾਮਲੇ ਚੋਂ ਕਿੰਨਾ ਕਿੰਨਾ ਫਾਇਦਾ ਹੁੰਦਾ। SGPC ਦਾ ਮਾਮਲਾ ਪੰਜਾਬ ਦੇ ਵਿੱਚ ਇੱਕ ਵੱਡਾ ਹੈ, ਵੱਡੀ ਚਰਚਾ ਰੱਖਦਾ ਹੈ। ਫੈਸਲਾ ਇਸ ਸੰਬੰਧੀ ਹੁਣ ਫੈਸਲਾ ਭਾਜਪਾ ਵੱਲ ਗੁਣੀਆਂ ਪੈਂਦਾ ਵਿਖਾਈ ਦੇ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜਦੋਂ ਭਾਜਪਾ ਇਕੱਠੇ ਗੱਠਜੋੜ ਦੇ ਵਿੱਚ ਸਨ, ਨਹੁੰ ਮਾਸ ਦਾ ਰਿਸ਼ਤਾ ਸੀ, ਤਾਂ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਫੈਸਲੇ ਲੈਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਇੱਕ ਆਪਣਾ ਹੱਥ ਰੱਖ ਲੈਂਦਾ ਸੀ, ਪਰੰਤੂ ਹੁਣ ਇਕੱਲੀ ਭਾਜਪਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਹ ਸਾਰੇ ਮਾਮਲੇ? ਹਾਲਾਂਕਿ ਜਿਵੇਂ ਤੁਸੀਂ ਡਾਕਟਰ ਸਾਹਿਬ ਕਹਿ ਰਹੇ ਹੋ ਕਿ ਹੋਰ ਪੰਥਕ ਧਿਰਾਂ, ਜਿਵੇਂ ਕਿ ਇੱਕ ਵੱਡੇ ਰਾਗੀ ਵਡਾਲਾ ਸਾਹਿਬ, ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾਈ ਹੈ, ਉਹਨਾਂ ਤੇ ਵੀ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਭਾਈ ਰਣਜੀਤ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੱਡੀ ਸਰਗਰਮੀ ਦੇ ਵਿੱਚ ਨੇ, ਉਹਨਾਂ ਦਾ ਵੀ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਖ-ਵੱਖ ਗੁੱਟ ਨੇ, ਖਾਸ ਕਰਕੇ ਜਿਹੜੇ ਹਨ ਇਹ ਬਾਗੀ ਖੇਮਾ ਜਿਹੜਾ ਵੱਜਦਾ, ਉਹਨਾਂ ਦਾ ਨਿਸ਼ਾਨਾ ਵੀ ਵੱਡੇ ਪੱਧਰ ਉੱਤੇ ਇੱਕ ਸਿੱਧਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਵੀ ਜਾਂਦਾ। ਮੇਨ ਸਟਰੀਮ ਇਹ ਖੈਰ ਇਹਨਾਂ ਦਾ ਆਪਣਾ ਨਿਸ਼ਾਨਾ ਹੈ ਹੀ ਹੈ, ਤੇ ਇਸ ਤੋਂ ਇਲਾਵਾ ਹੋਰ ਪੰਥਕ ਗੁੱਟ ਜਿਨ੍ਹਾਂ ਦਾ ਅਸੀਂ ਲੰਮਾ ਜ਼ਿਕਰ ਕਰਾਂਗੇ, ਇੱਕ ਸੂਚੀ ਲੰਮੀ ਆਏਗੀ, ਉਹਨਾਂ ਵੱਲੋਂ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉੱਤੇ ਇੱਕ ਟੇਕ ਹੈ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਜੇਕਰ ਤੁਸੀਂ ਰਾਜਸੀ ਲਿਹਾਜ਼ ਤੋਂ ਰਲਗੱਡ ਕਰੋ ਤਾਂ ਕਿਵੇਂ ਦੇਖ ਸਕੋਗੇ ਜੀ?
ਹਾਂ ਭਿੰਡਰ ਸਾਹਿਬ, ਇਸ ਬਾਰੇ ਆਪਾਂ ਗੱਲ ਕਰਨ ਤੋਂ ਪਹਿਲਾਂ ਇੱਕ ਜਿਹੜਾ ਇਹ ਜਿਹੜੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਇੱਕ ਨਵੀਂ ਜਿਹੜੀ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਵੋਟਾਂ ਬਣੀਆਂ ਨੇ 3,12,379 ਤੇ ਸਭ ਤੋਂ ਘੱਟ ਵੋਟਾਂ ਬਣੀਆਂ ਨੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ 25,090 ਵੋਟਾਂ ਹੀ ਰਜਿਸਟਰਡ ਹੋਈਆਂ ਨੇ।
ਹਾਂ, ਲੁਧਿਆਣੇ ਤੋਂ ਬਾਅਦ ਦੂਜਾ ਨੰਬਰ ਅੰਮ੍ਰਿਤਸਰ ਦਾ ਆਉਂਦਾ, ਜਿੱਥੇ ਸਭ ਤੋਂ ਵੱਧ ਬਣੀਆਂ ਨੇ। ਖੈਰ, ਸਰਗਰਮੀ ਦੇ ਵਿੱਚ, ਕਿਉਂਕਿ ਇਹ ਵੋਟਾਂ ਬਣਾਉਣ ਦੀ ਸਰਗਰਮੀ ਦੇ ਵਿੱਚ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਡਟਿਆ ਹੋਇਆ ਸੀ।
ਇਹਨਾਂ ਦੀਆਂ ਬਕਾਇਦਾ ਅਕਾਲੀ ਦਲ ਦੇ ਆਗੂਆਂ ਦੀਆਂ, ਵਰਕਰਾਂ ਦੀਆਂ ਇਸ ਕਦਰ ਡਿਊਟੀਆਂ ਵੀ ਲੱਗੀਆਂ ਹੋਈਆਂ ਸੀ, ਬਕਾਇਦਾ ਮੀਟਿੰਗਾਂ ਹੋਈਆਂ, ਪ੍ਰੈਸ ਕਾਨਫਰੰਸਾਂ ਚੱਲਦੀਆਂ ਰਹੀਆਂ, ਪਰੰਤੂ ਹੁਣ ਦੋ ਫਾੜ ਹੋ ਗਿਆ ਇਹ ਗੁੱਟ। ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਾਬਜ਼ ਧਿਰ ਹੈ, ਉਹ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ, ਜਿਹਦਾ ਇੱਕ ਵੱਡਾ ਇਹਦੇ ਉੱਤੇ ਅਸਰ ਪਵੇਗਾ ਜਿਹੜੀ ਹੈ ਵੋਟਾਂ ਬਣਾਉਣ ਦੀ ਪ੍ਰਕਿਰਿਆ। ਜੀ ਡਾਕਟਰ ਸਾਹਿਬ, ਤੁਸੀਂ ਜਾਰੀ ਰੱਖੋ।
ਭਿੰਡਰ ਸਾਹਿਬ, ਇਹਦੇ ਵਿੱਚ ਇਹ ਵੀ ਇੱਕ ਵੱਡੀ ਗੱਲ ਹੈ ਕਿ ਸਿੱਖਾਂ ਦੀ ਜਿਹੜੀ ਮਿੰਨੀ ਪਾਰਲੀਮੈਂਟ, ਜਿਹਦਾ ਗੁਰਦੁਆਰਿਆਂ ਨੂੰ ਸੁਧਾਰ ਸੰਭਾਲ, ਸੇਵਾ ਸੰਭਾਲ ਕਰ ਰਹੇ ਨੇ, ਬਹੁਤ ਸਾਰੇ ਵਿੱਦਿਅਕ ਅਦਾਰੇ ਵੀ ਨੇ, ਹੋਰ ਅਦਾਰੇ ਨੇ, ਇਹਦੇ ਅਧੀਨ ਬੜਾ ਵੱਡਾ ਕਾਰਜ ਹੈ ਪੰਜਾਬ ਦੇ ਵਿੱਚ। ਪਰੰਤੂ ਇਸ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਕਿ ਕਰਪਸ਼ਨ ਦੀਆਂ ਗੱਲਾਂ ਜਾਂ ਹੋਰ ਬੜੀਆਂ ਮਾੜੀਆਂ ਗੱਲਾਂ ਆਉਂਦੀਆਂ ਰਹੀਆਂ ਨੇ, ਸਾਹਮਣੇ ਆਉਂਦੀਆਂ ਰਹੀਆਂ ਨੇ, ਇਸ ਕਰਕੇ ਵੀ ਹੋ ਸਕਦਾ ਕੁਝ ਲੋਕ ਇਸ ਪੱਖ ਤੋਂ ਪਿੱਛੇ ਹਟੇ ਹੋਣਗੇ। ਇਹ ਫੈਕਟਰ ਵੀ ਨੇ ਕਿ ਕਈ ਜਿਹੜੇ ਹੈਗੇ। ਤੇ ਦੂਸਰਾ ਜਿਹੜਾ ਹੈਗਾ ਸਰਕਾਰ ਦਾ ਰਵੱਈਆ, ਸਰਕਾਰਾਂ ਦਾ, ਉਹਨਾਂ ਦਾ ਕਿਸ ਤਰ੍ਹਾਂ ਦਾ, ਇਹ ਵੀ ਦੇਖਣ ਵਾਲੀ ਗੱਲ ਹੈ। ਪਰੰਤੂ ਹੁਣ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ, ਵਡਾਲਾ ਸਾਹਿਬ, ਭਾਈ ਰਣਜੀਤ ਸਿੰਘ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਦਾ ਨਿਸ਼ਾਨਾ ਹੀ ਮੇਨ ਮੁੱਖ ਤੌਰ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਹ ਹੁਣ ਕੀ ਹੈ ਇਸ ਕੰਮ ਦੇ ਵਿੱਚ ਸਰਗਰਮੀ ਦਿਖਾਉਣਗੇ ਜਾਂ ਵੋਟਾਂ ਨੂੰ ਹੋਰ ਰਜਿਸਟਰ ਕਰਾਉਣ ਦੇ ਲਈ ਆਪਣੀ ਕੋਸ਼ਿਸ਼ਾਂ ਕਰਨਗੇ ਤੇ ਲੋਕਾਂ ਨੂੰ ਪ੍ਰੇਰਨਗੇ। ਦੂਸਰੀ ਗੱਲ ਇਹ ਵੀ ਹੈ, ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਬੇਸ਼ੱਕ ਕਿੰਨੇ ਕਿੰਨੇ ਵੱਡੇ ਪਿਛਲੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਉਦੋਂ ਪਹਿਲਾਂ ਜਿਵੇਂ ਦੇਖਿਆ ਜਾਵੇ ਤਾਂ ਪਿਛਲੇ ਲੰਬੇ ਸਮੇਂ ਤੋਂ ਵੱਡੇ ਵੱਡੇ ਲੌਂਗ ਮਾਰਚ ਵੀ ਕੀਤੇ ਗਏ ਨੇ, ਲੋਕਾਂ ਨੂੰ ਚੇਤੰਨ ਵੀ ਕੀਤਾ ਗਿਆ ਤੇ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਡੇਰੇ ਨੇ, ਧਾਰਮਿਕ ਡੇਰੇ ਨੇ ਜਿਹੜੇ ਸਿੱਖ ਧਰਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੱਲੋਂ ਅੰਮ੍ਰਿਤ ਸੰਚਾਰ ਵੀ ਕੀਤਾ ਜਾਂਦਾ ਹੈ ਤੇ ਵੱਡੀਆਂ ਵੱਡੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਨੇ। ਇਸ ਤਰ੍ਹਾਂ SGPC ਵੱਲੋਂ ਆਪਣਾ ਜਿਹੜਾ ਵੱਡੀ ਫਲੀਟ ਨੇ ਤੋਰੇ ਜਾਂਦੇ ਨੇਗੇ ਲੋਕਾਂ ਨੂੰ ਪ੍ਰਚਾਰ ਕਰਨ ਦੇ ਲਈ, ਧਰਮ ਪ੍ਰਚਾਰ ਦੇ ਲਈ, ਅੰਮ੍ਰਿਤ ਛਕਾਉਣ ਦੇ ਲਈ। ਪਰੰਤੂ ਇਹ ਇੱਕ ਬੜੀ ਜਿਹੜੀ ਚਿੰਤਾ ਵਾਲੀ ਵਿਸ਼ਾ ਹੈਗਾ ਵੀ ਫਿਰ ਵੀ ਵੋਟਰਾਂ ਘਟ ਰਹੀਆਂ ਨੇ। ਇਹਦਾ ਫੈਕਟਰ ਕੀ ਹੈ, ਕਾਰਨ ਕੀ ਹੈ, ਕੌਣ ਜ਼ਿੰਮੇਵਾਰ ਹੈ? ਇਹਦੇ ਪ੍ਰਤੀ ਵੀ ਪੰਥ ਨੂੰ, ਲੋਕਾਂ ਨੂੰ, ਜਿਹੜੇ ਖਾਸ ਤੌਰ ਤੇ ਪੰਜਾਬੀ ਪਿਆਰੇ ਨੇ, ਇਹ ਵੀ ਸੋਚਣ ਦੀ ਜ਼ਰੂਰਤ ਹੈ। ਦੂਸਰੀ ਗੱਲ ਇਹ ਵੀ ਹੈ ਕਿ ਜਿਹੜੇ ਵਿਦੇਸ਼ ਦੇ ਵਿੱਚ ਬੈਠੇ ਨੇ ਸਿੱਖ, ਉਹਨਾਂ ਨੂੰ ਕੀ ਵੋਟ ਦਾ ਅਧਿਕਾਰ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਵੀ ਹੈ, ਬੜੀ ਆਰਥਿਕ ਤੌਰ ਤੇ ਦੇਣ ਦਿੰਦੇ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਇੱਕ ਵਿਚਾਰ ਕਰਨ ਵਾਲੀ ਬਾਤ ਹੈ ਕਿ ਉਹਨਾਂ ਦੀ ਵੋਟ, ਅੱਜ ਕੱਲ੍ਹ ਤਾਂ ਵਿਵਸਥਾਵਾਂ ਇਤਨੀਆਂ ਬਣ ਚੁੱਕੀਆਂ ਨੇ ਜਿਹੜੀ ਆਨਲਾਈਨ ਵੀ ਵੋਟ ਪੈ ਸਕਦੀ ਹੈ, ਉਹਨਾਂ ਦਾ ਵੀ ਬਣਦਾ। ਇਸ ਸੰਬੰਧੀ ਵੀ ਇੱਕ ਕਾਫੀ ਗੰਭੀਰਤਾ ਨਾਲ ਸੋਚਣ ਦੀ ਮੰਗ ਕਰਦੇ ਨੇ ਕਿ ਇਹ ਜਿਹੜਾ ਵਿਸ਼ਾ ਹੈ, ਕਿਉਂਕਿ ਜਿਹੜੇ
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ SGPC ਨੂੰ ਸਿੱਖਾਂ ਦੀ ਇੱਕ ਮਿੰਨੀ ਪਾਰਲੀਮੈਂਟ ਮੰਨਿਆ ਜਾਂਦਾ ਹੈ, ਤਾਂ ਤੁਸੀਂ ਜਿੱਦਾਂ ਇੱਕ ਬੜਾ ਵੱਡਾ ਮੁੱਦਾ ਉਭਾਰਿਆ ਕਿ ਕੌਮਾਂਤਰੀ ਲਿਹਾਜ਼ ਉੱਤੇ ਜਿੱਥੇ ਜਿੱਥੇ ਵੀ ਸਿੱਖ ਵਸਿਆ ਉਹ ਵੋਟ ਬਣਵਾਏ ਤਾਂ ਆਨਲਾਈਨ ਬੇਸਿਸ ਉੱਤੇ ਇਹ ਵੋਟ ਪੋਲ ਹੋਏ। ਡਾਕਟਰ ਸਾਹਿਬ, ਇਹ ਇੱਕ ਤੁਹਾਡੀ ਬਹੁਤ ਵੱਡੀ ਇੱਕ ਕਹਿਣ ਦਾ ਭਾਵ ਕਿ ਇੱਕ ਤਰਜੀਹ ਦੇ ਰਿਹਾ ਤੁਸੀਂ ਇਸ ਵੇਲੇ ਭਾਰਤ ਸਰਕਾਰ ਨੂੰ, ਕਹਿਣ ਦਾ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿ ਕਿਉਂਕਿ ਸਾਰੇ ਸਿੱਖ ਜਿੱਥੇ ਜਿੱਥੇ ਵੀ ਸਿੱਖ ਵਸਦਾ ਹੈ, ਚਾਹੇ ਦੁਬਈ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ, ਤਾਂ ਉਹ ਇਸ ਮਿੰਨੀ ਪਾਰਲੀਮੈਂਟ ਨਾਲ ਜੁੜਿਆ ਰਹੇ।
ਤਦ ਹੀ ਸਿੱਖੀ ਦਾ ਵਿਸਥਾਰ ਵੀ ਹੋਏਗਾ ਤੇ ਸਿੱਖੀ ਦਾ ਵਿਕਾਸ ਵੀ ਹੋਏਗਾ, ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਵੀ ਹੋਏਗਾ। ਉਹਨਾਂ ਵੱਲੋਂ ਮੰਗ ਵੀ ਕੀਤੀ ਜਾਂਦੀ ਹੈ, ਪਰੰਤੂ ਇਹਦੇ ਲਈ ਜਿਹੜੀਆਂ ਸਾਰੀਆਂ ਧਿਰਾਂ ਨੇਗੀਆਂ, ਚਾਹੇ ਇੱਥੇ ਨੇ ਜਾਂ ਬਾਹਰ ਨੇ, ਉਹ ਇਸ ਮੰਗ ਨੂੰ ਨਹੀਂ ਉਠਾ ਰਹੀਆਂ। ਇਹਦੇ ਲਈ ਸਰਕਾਰ ਨੂੰ ਵੀ ਸੋਚਣ ਦੀ ਜ਼ਰੂਰਤ ਹੈ ਤੇ ਜਿਹੜੀਆਂ ਪੰਥਕ ਧਿਰਾਂ ਨੇ ਇਹ ਇਸ ਸੰਬੰਧ ਦੇ ਵਿੱਚ ਵੀ ਆਵਾਜ਼ ਬੁਲੰਦ ਕਰਨ ਦੀ ਜ਼ਰੂਰਤ ਹੈ, ਕਿਉਂਕਿ ਧਾਰਮਿਕ ਮਸਲਾ ਹੈ ਜਿਹੜਾ ਇੱਕ ਸਿੱਖੀ ਦਾ ਮਸਲਾ ਹੈਗਾ, ਜਿਹੜਾ ਸਿੱਖ ਧਰਮ ਹੈ, ਜਿਹੜਾ ਕਿ ਅੱਜ ਦਾ ਆਧੁਨਿਕ ਧਰਮ ਹੈ, ਬਾਬੇ ਨਾਨਕ ਦਾ ਸਰਬੱਤ ਦੇ ਭਲੇ ਵਾਲਾ ਧਰਮ ਹੈ, ਜਿਹਦਾ ਬਹੁਤ ਵੱਡਾ ਦੁਨੀਆ ਦੇ ਵਿੱਚ ਨਾਮ ਹੈ ਤੇ ਦੁਨੀਆ ਨੂੰ ਇਹਦੀ ਵੱਡੀ ਦੇਣ ਹੈ ਸਿੱਖ ਧਰਮ ਦੀ, ਸਰਬੱਤ ਦਾ ਭਲੇ ਦੀ, ਵੰਡ ਛਕੋ ਦੀ ਜਿਹੜੀ ਭਾਵਨਾ ਹੈ, ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸੰਦੇਸ਼ ਹੈ ਗੁਰੂ ਨਾਨਕ ਦੇਵ ਜੀ ਦਾ, ਇਹਦੇ ਪ੍ਰਚਾਰ ਪ੍ਰਸਾਰ ਦੇ ਲਈ ਇਸ ਤਰ੍ਹਾਂ ਜ਼ਰੂਰਤ ਹੈ ਕਿ ਸਾਰੀਆਂ ਧਿਰਾਂ ਨੂੰ ਜਿਹੜੇ ਕੌਮਾਂਤਰੀ ਪੱਧਰ ਦੇ ਉੱਪਰ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੇ ਨੇ, ਆਪਣੇ ਕਾਰੋਬਾਰ ਕਰ ਰਹੇ ਨੇ, ਕਿਉਂਕਿ ਅੱਜ ਦੁਨੀਆ ਇੰਨੀ ਸੁੰਗੜ ਚੁੱਕੀ ਹੈ, ਇੰਨੇ ਸਾਧਨ ਹੋ ਚੁੱਕੇ ਨੇ, ਸੰਚਾਰ ਸਾਧਨ ਹੋ ਚੁੱਕੇ ਨੇ, ਬੜੀ ਟੈਕਨੀਕ ਆ ਚੁੱਕੀ ਹੈ, ਇਸ ਕਰਕੇ ਉਹਨਾਂ ਨੂੰ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਬਾਹਰ ਜਾਣਾ ਪੈ ਰਿਹਾ, ਪਰੰਤੂ ਉਹਨਾਂ ਨੇ ਆਪਣਾ ਸਿੱਖੀ ਸਰੂਪ, ਆਪਣਾ ਸਿਧਾਂਤ, ਆਪਣਾ ਸਾਰਾ ਕੁਝ ਬਰਕਰਾਰ ਰੱਖਿਆ ਹੋਇਆ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਨਿਰੰਤਰ ਜੁੜੇ ਹੋਏ ਨੇ, ਸਿੱਖੀ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਵੀ ਇੱਕ ਇਹ ਹੱਕ ਬਣਦਾ ਹੈ, ਉਹਨਾਂ ਨੂੰ ਵੀ ਵੋਟ ਪਾਉਣ ਦਾ ਅਧਿਕਾਰ ਹੋਵੇ ਤਾਂ ਜੋ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰ ਸਕਣ।
ਜੀ ਜੀ ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਪਿਛਲੇ ਸਮੇਂ ਕੁਝ ਖਬਰਾਂ ਆਉਂਦੀਆਂ ਰਹੀਆਂ ਕਿ ਕਈ ਸਿਰਫ ਇੱਕ ਇੱਕ ਜਿਹੜੀ ਹੈ ਜਹਾਜ਼ ਉੱਤੇ ਆਈ ਸਵਾਰੀ ਬਾਹਰਲੇ ਦੇਸ਼ਾਂ ਤੋਂ, ਉਹ ਬੁੱਕ ਕਰਕੇ ਸ੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਵਾਪਸ, ਮਤਲਬ ਜਹਾਜ਼ ਦੇ ਵਿੱਚ ਸਿਰਫ ਇੱਕ ਸਵਾਰੀ ਸਿੱਖ, ਤੇ ਫਿਰ ਅਜਿਹੇ ਸਿੱਖਾਂ ਨੂੰ ਜ਼ਰੂਰ ਇਹਦੇ ਵਿੱਚ ਨੁਮਾਇੰਦਗੀ VOTING ਵਾਲੀ ਮਿਲਣੀ ਚਾਹੀਦੀ ਹੈ। ਇੱਕ ਵੱਖਰੀ ਗੱਲ ਹੈ ਡਾਕਟਰ ਸਾਹਿਬ, ਇਸ ਮਾਮਲੇ ਉੱਤੇ ਜਿਹੜੇ ਕਾਨੂੰਨੀ ਦਾਅ ਪੇਚ ਨੇ, ਭਾਰਤੀ ਪ੍ਰਭੂ ਸੱਤਾ, ਇਹ ਸਾਰਾ ਕੁਝ ਵੇਖਣ ਵਾਲੀਆਂ ਗੱਲਾਂ ਨੇ। ਖੈਰ ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ ਕਿ ਵੱਖ-ਵੱਖ ਜਿਹੜੀਆਂ ਸਿਆਸੀ ਜਮਾਤਾਂ ਨੇ ਉਹ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਪਿਛਲੇ ਲੰਮੇ ਸਮੇਂ ਤੋਂ ਲੰਗੋਟ ਕੱਸ ਰਹੀਆਂ ਨੇ, ਜਿਨ੍ਹਾਂ ਦਾ ਆਪਾਂ ਪਿਛਲੇ ਵੱਖ-ਵੱਖ ਉਹਨਾਂ ਦੇ ਆਗੂਆਂ ਦਾ ਜ਼ਿਕਰ ਵੀ ਕੀਤਾ ਹੈ। ਖੈਰ, ਇੱਕ ਗੁਰਦੀਪ ਸਿੰਘ ਬਠਿੰਡਾ, ਜਿਨ੍ਹਾਂ ਪਿਛਲੇ ਸਮੇਂ ਵੱਖ-ਵੱਖ ਅਕਾਲੀ ਦਲ ਗੁੱਟ ਬਣੇ, ਹੋਰ ਸਿਆਸੀ ਧਿਰਾਂ ਉਹ ਇਕੱਠੀਆਂ ਹੋਈਆਂ ਅੱਧੀ ਦਰਜਨ ਦੇ ਕਰੀਬ, ਉਹਨਾਂ ਇੱਕ ਵੱਖਰੀ ਪਾਰਟੀ ਅਕਾਲੀ ਦਲ ਸ਼ੇਰੇ ਪੰਜਾਬ ਜਾਂ ਸ਼ੇਰੇ ਮਹਾਰਾਜਾ ਰਣਜੀਤ ਸਿੰਘ ਇਸ ਤਰ੍ਹਾਂ ਦੀ ਬਣਾਈ, ਤਾਂ ਉਹਨਾਂ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਤਿਆਰੀਆਂ ਨੇ। ਡਾਕਟਰ ਸਾਹਿਬ, ਇੱਕ ਹੋਰ ਸਵਾਲ ਵਿੱਚੋਂ ਉਪਜਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਸ ਦਿਨ ਆਪਣੇ ਐਮਪੀ ਅਹੁਦੇ ਦੀ ਸਹੁੰ ਚੁੱਕਦੇ ਹੈ, ਪਰਿਵਾਰ ਨੂੰ ਬਾਅਦ ਦੇ ਵਿੱਚ ਮਿਲਦੇ ਹੈ, ਜਾਣੀ ਕਿ ਸਖਤ ਸੁਰੱਖਿਆ ਦੇ ਵਿੱਚ ਇਹ ਸਾਰਾ ਪ੍ਰਕਿਰਿਆ ਅੱਗੇ ਵਧੀ। ਤਾਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਦੀ ਚੋਣ ਦੇ ਤੁਰੰਤ ਬਾਅਦ, ਅਹੁਦਾ ਸੰਭਾਲਣ ਦੇ ਤੁਰੰਤ ਬਾਅਦ ਉਹਨਾਂ ਦੀ ਇਹ ਫਿਕਰਮੰਦੀ ਕੀ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਬਣਾਉਣ ਵੱਲ ਲੋਕ ਆਕਰਸ਼ਿਤ ਹੋਣ। ਖੈਰ, ਕੋਈ ਸਿਆਸੀ ਅਰਥ ਵੀ ਆਪਾਂ ਮੰਨ ਸਕਦੇ ਹਾਂ। ਇੱਕ ਚਰਚਾ ਹੈ ਕਿ ਸ਼ਾਇਦ ਭਾਜਪਾ ਇਸ ਸਾਰੇ ਮਾਮਲੇ ਨੂੰ ਹੈਂਡਲ ਕਰ ਸਕਦੀ ਹੈ ਕਿਤੇ ਨਾ ਕਿਤੇ। ਕਿਹੜੇ ਕਿਹੜੇ ਆਗੂਆਂ ਦੇ ਨਾਲ ਇਹ ਜਿਹਾ ਸੰਪਰਕ ਸਾਧਿਆ ਜਾ ਸਕਦਾ ਹੈ? ਅਜਿਹੀਆਂ ਚਰਚਾਵਾਂ ਦੇ ਵਿੱਚੋਂ ਗੱਲ ਅੱਗੇ ਪਿੱਛੇ ਜ਼ਰੂਰ ਤੁਰਦੀ ਵਿਖਾਈ ਦੇ ਰਹੀ ਹੈ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ, ਧਾਰਮਿਕ ਹਲਕਿਆਂ ਦੇ ਵਿੱਚ। ਕਿਵੇਂ ਦੇਖਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਦਾ ਇਹ ਸੁਨੇਹਾ ਐਸਜੀਪੀਸੀ ਦੀਆਂ ਚੋਣਾਂ ਸੰਬੰਧੀ ਤੇ ਓਵਰਆਲ ਇਹਦੇ ਸਾਰੇ ਪੱਖ? ਜੀ।
ਨਿਰਸੰਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣੀਆਂ ਸਿੱਖਾਂ ਦਾ ਇੱਕ ਧਾਰਮਿਕ ਮਾਮਲਾ ਹੈ, ਪਰੰਤੂ ਇਹਦਾ ਪੰਜਾਬ ਦੀ ਰਾਜਨੀਤਿਕ, ਸਮਾਜਿਕ, ਆਰਥਿਕ ਅਤੇ ਸੱਭਿਆਚਾਰਕ ਨੀਤੀ ਦੇ ਉੱਪਰ ਬੜਾ ਵੱਡਾ ਪ੍ਰਭਾਵ, ਕੌਮੀ ਤੇ ਕੌਮਾਂਤਰੀ ਪੱਧਰ ਦੇ ਉੱਪਰ ਬੜਾ ਵੱਡਾ ਪ੍ਰਭਾਵ ਪੈਂਦਾ ਹੈ। ਇਹਦੇ ਨਾਲ ਰਾਜਨੀਤੀ ਵੀ ਤੈਅ ਹੁੰਦੀ ਹੈ। ਕਈ ਗੱਲਾਂ ਨੇਗੀਆਂ ਜਿਹੜੀਆਂ ਕਿ ਅਕਾਲੀ ਦਲ ਦੀ ਰਾਜਨੀਤੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੀ ਤੈਅ ਹੋ ਰਹੀ ਹੈ ਤੇ ਦੂਸਰੀਆਂ ਪਾਰਟੀਆਂ ਵੀ ਲਾਜ਼ਮੀ ਹੈ, ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ ਤੇ ਚਾਹੇ ਕੌਮਾਂਤਰੀ ਇਹ ਜਿਹੜੀਆਂ ਜਥੇਬੰਦੀਆਂ ਹੋਰ ਵੀ ਨੇ ਜਿਹੜੀਆਂ ਇਸ ਤਰ੍ਹਾਂ ਜੁੜੀਆਂ ਹੋਈਆਂ ਨੇ ਸਿੱਖ ਧਰਮ ਦੇ ਨਾਲ, ਪੰਜਾਬ ਦੇ ਨਾਲ, ਉਹਨਾਂ ਦਾ ਵੀ ਇਸ ਦੇ ਵਿੱਚ ਬਹੁਤ ਵੱਡਾ ਜਿਹੜਾ ਦਾਰੋਮਦਾਰ ਇਹਦੇ ਉੱਪਰ ਲੱਗਿਆ ਹੋਇਆ ਹੈ। ਇਸ ਸੰਬੰਧ ਵਿੱਚ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਧਾਰਮਿਕ ਸ਼ਖਸੀਅਤ ਨੇ, ਉਹ ਆਪਣੇ ਜੇਲ੍ਹ ਜਾਣ ਤੋਂ ਪਹਿਲਾਂ ਅੰਮ੍ਰਿਤ ਸੰਚਾਰ ਦੀ ਮੁਹਿੰਮ ਅਤੇ ਜਿਹੜੀ ਸਮਾਜ ਸੁਧਾਰਕ ਜਿਸ ਤਰ੍ਹਾਂ ਕਿ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਚਲਾ ਰਹੇ ਸਨ, ਤੇ ਉਹਨਾਂ ਦਾ ਲਾਜ਼ਮੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਵੱਲ ਉਹਨਾਂ ਦਾ ਇਹ ਸੰਕੇਤ ਦੇਣਾ ਜਾਂ ਬੇਨਤੀ ਕਰਨਾ ਜਾਂ ਆਦੇਸ਼ ਦੇਣਾ, ਆਪਣੇ ਇਹਦੇ ਪ੍ਰਤੀ ਫਿਕਰਮੰਦੀ ਜ਼ਾਹਰ ਕਰਨਾ, ਉਹ ਸੰਭਾਵਨਾਵਾਂ ਲਾਜ਼ਮੀ ਹੈ, ਕਿਉਂਕਿ ਉਹਨਾਂ ਦੀ ਜਿਹੜੀ ਸਿਆਸਤ ਦਾ ਜਾਂ ਜਿਹੜਾ ਗਰਾਊਂਡ ਹੈ, ਜਿਹੜੀ ਜ਼ਮੀਨੀ ਪੱਧਰ ਤੇ ਉਹਨਾਂ ਦਾ ਹੈਗਾ ਆਧਾਰ, ਉਹ ਇਸ ਪੱਖ ਦੇ ਵਿੱਚੋਂ ਹੀ ਹੋ ਸਕਦਾ ਹੈ। ਲਾਜ਼ਮੀ ਤੌਰ ਤੇ ਉਹਨਾਂ ਨੇ ਇਹਦੇ ਲਈ ਕਿਹਾ ਹੋਏਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਬਣਾਈਆਂ ਜਾਣ। ਤੇ ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਸੰਬੰਧ ਹੈ, ਉਹ ਲਾਜ਼ਮੀ ਆ ਉਹ, ਕਿਉਂਕਿ ਸਿੱਖ ਇੱਕ ਬੜੀ ਪ੍ਰਭਾਵਸ਼ਾਲੀ ਕੌਮ ਵੀ ਹੈ ਤੇ ਪੰਜਾਬੀ ਬੜੇ ਉਦਮੀ ਤੇ ਦਲੇਰ ਤੇ ਵੱਡਾ ਯੋਗਦਾਨ ਪਾਉਣ ਵਾਲੇ ਨੇ। ਭਾਰਤੀ ਜਨਤਾ ਪਾਰਟੀ ਇਸ ਪੱਖ ਨੂੰ ਕਿਤੇ ਵੀ ਮੁਨਕਰ ਨਹੀਂ ਹੋ ਸਕਦੀ ਤੇ ਉਹ ਵੀ ਚਾਹੇਗੀ ਕਿ ਸਿੱਖਾਂ ਦੀ ਜਿਹੜੀ ਇਸ ਤਰ੍ਹਾਂ ਦੀ ਮਿੰਨੀ ਪਾਰਲੀਮੈਂਟ ਹੈ, ਇਸ ਸੰਬੰਧ ਦੇ ਵਿੱਚ ਆਪਣਾ ਵੀ ਕੋਈ ਨਾ ਕੋਈ ਪ੍ਰਭਾਵ ਛੱਡੇ। ਉਹਦੇ ਜਿਸ ਤਰ੍ਹਾਂ ਕਿ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਲਾਲਪੁਰਾ ਜੀ, ਹੁਣ ਜਿਸ ਤਰ੍ਹਾਂ ਕਿ ਨਵੇਂ ਪੰਜਾਬ ਦੇ ਵਿੱਚੋਂ ਕੇਂਦਰੀ ਮੰਤਰੀ ਬਣੇ ਰਵਨੀਤ ਸਿੰਘ ਬਿੱਟੂ, ਤੇ ਪੰਜਾਬ ਪ੍ਰਦੇਸ਼ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਬਲਰਾਮ ਸ਼੍ਰੀ ਜਾਖੜ ਸਾਹਿਬ ਤੇ ਇਸ ਤਰ੍ਹਾਂ ਹੋਰ ਕਈ ਸ਼ਖਸੀਅਤਾਂ ਜਿਹੜੀਆਂ ਕਿ ਕੈਪਟਨ ਅਮਰਿੰਦਰ ਸਿੰਘ ਦਾ ਵੀ ਭੂਮਿਕਾ ਅਦਾ ਹੋ ਸਕਦੀ ਹੈ ਇਹਦੇ ਵਿੱਚ, ਇਸ ਵੋਟਾਂ ਦੇ ਸੰਬੰਧ ਦੇ ਵਿੱਚ ਉਹ ਆਪਣੀ ਆਪਣੀਆਂ, ਤੇ ਇਸੇ ਤਰ੍ਹਾਂ ਹੋਰ ਜਿਹੜੇ ਕਈ ਚਿਹਰੇ ਇਸ ਤਰ੍ਹਾਂ ਦੇ ਨੇ ਜਿਹੜੇ ਦਿੱਲੀ ਦੇ ਵਿੱਚ ਜਿਵੇਂ ਸਿਰਸਾ ਸਾਹਿਬ ਬੈਠੇ ਹੈ, ਤੇ ਉਹਨਾਂ ਦਾ ਵੀ ਇਸ ਤਰ੍ਹਾਂ ਦੇ ਸੰਬੰਧ ਦੇ ਵਿੱਚ ਆਪੋ ਆਪਣਾ ਨਿਸ਼ਾਨੇ ਹੋਣਗੇ। ਲਾਜ਼ਮੀ ਆ ਉਹ ਚਾਹਣਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਤੇ ਇਹਨਾਂ ਦਾ ਦਾਰੋਮਦਾਰ ਕਿਸ ਪਾਸੇ ਨੂੰ ਜਾਂਦਾ ਇਹਦੇ, ਕਿਉਂਕਿ ਰਾਜਸੀ ਅਤੇ ਸਮਾਜਿਕ ਤੇ ਕਈ ਪ੍ਰਭਾਵ ਇਸ ਚੋਣ ਨੇ ਪਾਉਣੇ ਹੀ ਪਾਉਣੇ ਹੁੰਦੇ ਨੇ ਐਸਜੀਪੀਸੀ ਦੇ ਉੱਪਰ, ਇਸ ਕਰਕੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਲੋਕ ਸਭਾ ਚੋਣਾਂ ਦੇ ਸਾਰੀਆਂ ਪਾਰਟੀਆਂ ਨੇ ਮੰਥਨ ਕੀਤੇ, ਮੰਥਨ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਜਿਮਨੀ ਚੋਣ ਪਿੜ ਪੱਕ ਗਿਆ ਜਲੰਧਰ ਵਾਲਾ। ਖੈਰ, ਸੱਤਾ ਧਿਰ ਆਮ ਆਦਮੀ ਪਾਰਟੀ ਬੜੇ ਜੋਸ਼ੋ ਖਰੋਸ਼ ਦੇ ਨਾਲ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਰੁਚਿਤ ਹੈ, ਹਾਲਾਂਕਿ ਸਾਰੀਆਂ ਸਿਆਸੀ ਧਿਰਾਂ ਨੇ, ਪਰੰਤੂ ਫੋਕਸ ਇੱਕ ਸੱਤਾ ਧਿਰ ਹੋਣ ਦੇ ਇਵਜ਼ ਜ਼ਰੂਰ ਇੱਕ ਵੱਖਰੀ ਤਰ੍ਹਾਂ ਦਾ ਬਣਦਾ। ਵੇਖਣ ਵਾਲੀ ਗੱਲ ਹੋਏਗੀ ਕਿ ਇਹ ਸਾਰਾ ਕੁਝ 13 ਨੂੰ ਕਿਸ ਤਰ੍ਹਾਂ ਦਾ ਨਤੀਜਾ ਸਾਹਮਣੇ ਆਉਂਦਾ। ਪਰ ਜਿਹੜੀ ਵੇਖਣ ਵਾਲੀ ਗੱਲ ਹੈ ਕਿ ਲੋਕ ਸਭਾ ਚੋਣਾਂ ਤੇ ਜਲੰਧਰ ਜਿਮਨੀ ਚੋਣ ਪਿੜ, ਇਸ ਚੋਣ ਪ੍ਰਕਿਰਿਆ ਦੇ ਪੂਰੇ ਪਿੜ ਨੂੰ ਇੱਕ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਜ਼ਰੂਰ ਸਮੀਖਿਆ ਦੇ ਵਿੱਚ ਲਵੇਗੀ, ਕਿਉਂਕਿ ਸੰਭਾਵਨਾ ਇੱਕ ਵੱਡੇ ਪੱਧਰ ਉੱਤੇ ਪ੍ਰਬਲ ਹੋ ਰਹੀ ਕਿ ਅਗਲੇ ਸਮੇਂ ਮੰਤਰੀ ਮੰਡਲ ਦੇ ਵਿੱਚ ਕੁਝ ਬਦਲਾਵ ਹੋਵੇ। ਮੀਤ ਹੇਰ ਕਿਉਂਕਿ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ, ਉਹਨਾਂ ਦਾ ਜਿਹੜਾ ਕੈਬਨਿਟ ਰੈਂਕ ਉਹ ਖਾਲੀ ਹੈ। ਖੈਰ, ਅਗਲੇ ਸਮੇਂ ਕਿਹੜੇ ਨਵੇਂ ਚਿਹਰੇ ਕੈਬਨਿਟ ਪੱਧਰ ਉੱਤੇ ਇੱਕ ਉਹਨਾਂ ਦੀ ਵਜ਼ਾਰਤ ਦੇ ਵਿੱਚ ਕਹਿਣ ਦਾ ਭਾਵ ਕਿ ਸ਼ਾਮਲ ਹੋਣ ਦੇ ਵਿੱਚ ਸਫਲ ਹੋਣ ਤੇ ਕੀ ਰਦੋ ਬਦਲ ਵੀ ਹੋਏਗਾ, ਅਜਿਹਾ ਸਾਰਾ ਇੱਕ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਇਸ਼ੂ ਹੈ ਕਿ ਜਲੰਧਰ ਚੋਣ ਪਿੜ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਅਜਿਹੇ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਹਲਚਲ ਵੇਖਣ ਨੂੰ ਮਿਲੇਗੀ। ਖੈਰ, ਆਪਾਂ ਗੱਲ ਕਰ ਰਹੇ ਸੀ ਡਾਕਟਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਇਹਦੇ ਇਰਦ ਗਿਰਦ ਸਾਰਾ ਕੁਝ, ਪਰ ਨਾਲ ਇੱਕ ਹੋਰ ਹੈ ਚੋਣ ਬੁਖਾਰ, ਉਹ ਹੈ ਪੰਚਾਇਤੀ ਚੋਣਾਂ ਦਾ। ਦਸੰਬਰ ਦੇ ਵਿੱਚ ਪੰਜਾਬ ਸਰਕਾਰ ਨੇ ਭਾਵੇਂ ਇੱਕ ਵਾਰੀ ਇਹਨਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਸੀ, ਮਾਮਲਾ ਕੋਰਟ ਕਚਹਿਰੀ ਗਿਆ, ਬਾਅਦ ਦੇ ਵਿੱਚ ਹਾਲੇ ਉਹ ਸਾਰਾ ਕੁਝ ਪੈਂਡਿੰਗ ਪਿਆ ਹੈ। ਕਹਿਣ ਦਾ ਭਾਵ ਕਿ ਇਹ ਪੰਚਾਇਤੀ ਚੋਣਾਂ ਦੇ ਜੇਕਰ ਆਪਾਂ ਆਲੇ ਦੁਆਲੇ ਗੱਲ ਕਰ ਲਈਏ, ਪਿੰਡਾਂ ਦੇ ਵਿੱਚ ਵੱਡੇ ਪੱਧਰ ਉੱਤੇ ਉਤਸ਼ਾਹ ਹੈ, ਪਰ ਸਰਕਾਰ ਕਦੋਂ ਇਸ ਪਾਸੇ ਕਦਮ ਵਧਾਏਗੀ, ਕੀ ਲੱਗਦਾ ਡਾਕਟਰ ਸਾਹਿਬ ਸਾਰਾ ਕੁਝ?
ਭਿੰਡਰ ਸਾਹਿਬ, ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਪਿਛਲੇ ਸਮੇਂ ਤੋਂ ਪੈਂਡਿੰਗ ਪਈਆਂ ਨੇ। ਇਹ ਜਿਹੜੀ ਗਰਾਸ ਰੂਟ ਡੈਮੋਕ੍ਰੇਸੀ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਤਿੰਨ ਪੱਖੀ ਰਾਜਨੀਤੀ ਦਾ, ਡੈਮੋਕ੍ਰੇਸੀ ਦਾ ਜਿਹੜਾ ਪਲਾਨ ਬਣਾਇਆ ਸੀਗਾ, ਉਹ ਉਸ ਦੇ ਸੰਬੰਧ ਦੇ ਵਿੱਚ ਇਹ ਪ੍ਰੋਸੈਸ ਨੂੰ ਜ਼ਰੂਰੀ ਹੈ ਸਿਰੇ ਚਾੜ੍ਹਨਾ। ਤੇ ਇਹਦੇ ਨਾਲ ਜਿਹੜੀ ਹੁਕਮਰਾਨ ਪਾਰਟੀ ਹੁੰਦੀ ਹੈ, ਹੁਕਮਰਾਨ ਧਿਰ ਹੁੰਦੀ ਹੈ, ਉਹ ਆਪਣੀਆਂ ਨੀਤੀਆਂ ਨੂੰ ਵੀ ਪੰਚਾਂ ਸਰਪੰਚਾਂ ਦੇ ਰਾਹੀਂ, ਬਲਾਕ ਸਮਿਤੀਆਂ ਦੇ ਰਾਹੀਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਰਾਹੀਂ ਕਾਰਜ ਕਰਦੀ ਹੈ। ਤੇ ਇਸ ਸੰਬੰਧੀ ਉਹ ਗ੍ਰਾਂਟਾਂ ਆਉਂਦੀਆਂ ਨੇ ਬਾਕਾਇਦਾ, ਉਹਨਾਂ ਦੇ ਦੁਆਰਾ ਖਰਚੀਆਂ ਕੀਤੀਆਂ ਜਾਂਦੀਆਂ ਨੇ ਤੇ ਆਪਣੇ ਵਿਅਕਤੀ, ਆਪਣੇ ਬੰਦੇ ਜਾਂ ਆਪਣੇ ਨੁਮਾਇੰਦੇ ਇਸ ਤਰ੍ਹਾਂ ਉਹਨਾਂ ਦੇ ਚੁਣੇ ਜਾਂਦੇ ਨੇ। ਇਹਦੇ ਨਾਲ ਉਸ ਪਾਰਟੀ ਦਾ ਜਿਹੜਾ ਇੱਕ ਕਾਡਰ ਦਾ ਕੰਮ ਕਰਦੇ ਨੇ ਕਿ ਜਿਹੜੇ ਪੰਚ ਸਰਪੰਚ ਨੇ, ਘੱਟੋ ਘੱਟ ਜਦੋਂ ਰੂਲਿੰਗ ਪਾਰਟੀ ਆ ਉਹਦੇ ਨਾਲ ਹੀ ਚੱਲਦੇ ਨੇ ਮਿਲ ਕੇ, ਵਿਰੋਧ ਦੇ ਵਿੱਚ ਬਹੁਤ ਘੱਟ ਗੁੰਜਾਇਸ਼ ਹੁੰਦੀ ਹੈ। ਉਹ ਸਾਰੇ ਆਪਣੀ ਰੂਲਿੰਗ ਪਾਰਟੀ ਦੇ ਹੀ ਮਤਲਬ ਨਾਲ ਚੱਲ ਕੇ ਰਾਜੀ ਹੁੰਦੇ ਨੇ ਤੇ ਉਹਨਾਂ ਤੋਂ ਉਹ ਆਪਣੇ ਕੰਮ ਕਰਵਾਉਂਦੇ ਨੇ। ਤੇ ਇਹਦੇ ਨਾਲ ਪਾਰਟੀ ਦਾ ਵੀ ਇੱਕ ਜਿਹੜਾ ਸੰਗਠਨ ਤੌਰ ਤੇ ਵੀ ਉਹਨੂੰ ਇੱਕ ਬੜੀ ਵੱਡੀ ਬੂਸਟ ਮਿਲਦਾ ਤੇ ਉਹਨੂੰ ਉਤਸ਼ਾਹ ਵੀ ਮਿਲਦਾ, ਉਹਨੂੰ ਪਿੰਡਾਂ ਤੱਕ ਜਾਣ ਦਾ ਪੂਰਾ ਜਿਹੜਾ ਵਸੀਲੇ ਬਣਦੇ ਨੇ। ਇਸ ਸੰਬੰਧ ਦੇ ਵਿੱਚ ਕਿਉਂਕਿ ਪਿਛਲੇ ਸਾਲਾਂ ਤੋਂ, 2.5 ਸਾਲ ਤੋਂ ਆਮ ਆਦਮੀ ਪਾਰਟੀ ਦਾ ਇਸ ਤਰ੍ਹਾਂ ਦਾ ਹਾਲੇ ਤੱਕ ਸੰਸਥਾਗਤ ਢਾਂਚਾ ਨਹੀਂ ਬਣਿਆ, ਉਹਨਾਂ ਦੀ ਆਪਣੀ ਪਾਰਟੀ ਵੀ ਇਸ ਤਰ੍ਹਾਂ ਨਹੀਂ ਜਿਹੜਾ ਕਿ ਕਾਡਰ ਕਿਹਾ ਜਾ ਸਕੇ ਜਿਵੇਂ ਦੂਸਰੀਆਂ ਪਾਰਟੀਆਂ ਦਾ, ਕਾਂਗਰਸ ਦਾ ਜਾਂ ਅਕਾਲੀ ਦਲ ਦਾ, ਜਿਹੜੀ ਕਿ ਪਹਿਲਾਂ ਰਾਜਨੀਤੀ ਚੱਲਦੀ ਸੀ। ਪਰੰਤੂ ਹੁਣ ਕਿਉਂਕਿ ਨਵੇਂ ਢੰਗ ਦੀ ਰਾਜਨੀਤੀ ਹੈ ਇਹਦੇ ਕਰਕੇ, ਪਰੰਤੂ ਹੁਣ ਜਿਵੇਂ ਇਹਨਾਂ ਨੇ ਚੋਣਾਂ ਦੇ ਵਿੱਚ ਮਹਿਸੂਸ ਕੀਤਾ ਆਮ ਆਦਮੀ ਪਾਰਟੀ ਨੇ, ਕਿਉਂਕਿ ਜੇਕਰ ਇਸ ਤੇ ਪੰਚਾਇਤਾਂ ਹੁੰਦੀਆਂ ਬਣੀਆਂ ਹੋਈਆਂ, ਇਹਨਾਂ ਦੇ ਪੰਚ ਸਰਪੰਚ ਇਹਨਾਂ ਦੇ ਹੁੰਦੇ ਆਪਣੇ, ਤਾਂ ਇਹਨਾਂ ਨੂੰ ਕਾਫੀ ਜ਼ਿਆਦਾ ਆਸਰਾ ਵੀ ਹੋਣਾ ਸੀ ਤੇ ਇਹਨਾਂ ਦੀ ਰਿਜ਼ਲਟ ਵੀ ਹੋਰ ਤਰ੍ਹਾਂ ਦੇ। ਹੁਣ ਇਸ ਤੋਂ ਸਰਕਾਰ ਲਾਜ਼ਮੀ ਹੈ ਕਿ ਇਸ ਗੱਲ ਦਾ ਲਾਹਾ ਲੈਣਾ ਚਾਹੇਗੀ ਕਿ ਉਹ ਆਪਣੇ ਹਿੱਤ ਦੇ ਪੰਚਾਂ ਸਰਪੰਚਾਂ ਦੀ ਚੋਣ ਕਰਵਾ ਸਕੇ। ਪਿੰਡਾਂ ਦੇ ਚੋਣ ਤਾਂ ਬੇਸ਼ੱਕ ਇਹ ਡੈਮੋਕ੍ਰੈਟਿਕ ਢੰਗ ਨਾਲ ਹੀ ਹੋਣੀ ਹੈ, ਲੋਕਾਂ ਨੇ ਚੁਣਨੇ ਨੇ, ਪਰੰਤੂ ਇਹਦੇ ਵਿੱਚ ਆਮ ਇਹੀ ਹੁੰਦਾ ਹੈਗਾ ਕਿ ਹਾਕਮ ਧਿਰ ਦੀ ਹੀ ਸਰਦਾਰੀ ਰਹਿੰਦੀ ਹੈ, ਹਾਕਮ ਧਿਰ ਦੀ ਹੀ ਝੰਡੀ ਰਹਿੰਦੀ ਹੈ। ਬੇਸ਼ੱਕ ਇਹ ਪਾਰਟੀ ਬੇਸ ਤੇ ਨਹੀਂ ਲੜੀਆਂ ਜਾਂਦੀਆਂ, ਪਰ ਫਿਰ ਵੀ ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਕਾਫੀ ਗੰਭੀਰਤਾ ਨਾਲ ਹਿੱਸਾ ਵੀ ਲੈਂਦੀਆਂ ਨੇ, ਪਰ ਅਲਟੀਮੇਟਲੀ ਜੇ ਦੇਖਿਆ ਜਾਂਦਾ ਤਾਂ ਹਾਕਮ ਧਿਰ ਹੀ ਇਹਦੇ ਵਿੱਚ ਬਾਜੀ ਮਾਰ ਜਾਂਦੀ ਹੈ ਤੇ ਉਹਨਾਂ ਨੂੰ ਆਪਣਾ ਇੱਕ ਬੜਾ ਵੱਡਾ ਢਾਂਚਾ ਬਣਿਆ ਹੋਇਆ ਮਹਿਸੂਸ ਹੁੰਦਾ। ਇਸ ਦੇ ਲਈ ਆਮ ਆਦਮੀ ਪਾਰਟੀ ਹੁਣ ਲਾਜ਼ਮੀ ਚਾਹੇਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 4 ਜਿਮਨੀ ਚੋਣਾਂ ਨੇ ਤੇ ਹੋਰ ਵੀ ਇਸ ਦਾ ਹੈਗਾ ਸੰਗਠਨਾਤਮਕ ਢਾਂਚਾ, ਉਸ ਤੋਂ ਬਾਅਦ ਫਿਰ ਅਗਲੀ 27 ਦੀ ਇਲੈਕਸ਼ਨ ਆ ਰਹੀ ਹੈ ਤੇ ਇਹਦੇ ਲਈ ਇਹਨਾਂ ਨੂੰ ਆਪਣਾ ਤਿਆਰ ਕਰਨ ਦੇ ਲਈ ਹੁਣ ਤੋਂ ਇਹ ਕੋਸ਼ਿਸ਼ ਕਰਨਗੇ, ਕਿਉਂਕਿ ਬੇਸ਼ੱਕ ਇਹਨਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਮਹਿਸੂਸ ਕਰ ਲਿਆ ਸੀ, ਉਹਨਾਂ ਨੇ ਸਮੇਂ ਤੋਂ ਪਹਿਲਾਂ ਪੰਚਾਇਤਾਂ ਨੂੰ ਤੇ ਪੰਚਾਇਤੀ ਢਾਂਚੇ ਨੂੰ ਭੰਗ ਕਰਕੇ ਚੋਣਾਂ ਕਰਾਉਣ ਦੀ ਮਿਤੀ ਵੀ ਐਲਾਨ ਦਿੱਤੀ ਸੀ, ਪਰੰਤੂ ਉਹ ਕੋਰਟ ਕਚਹਿਰੀ ਦੇ ਚੱਕਰ ਦੇ ਵਿੱਚ ਫਸ ਕੇ ਰਹਿ ਗਿਆ ਸੀ। ਇਸ ਕਰਕੇ ਸਰਕਾਰ ਪੂਰਾ ਸੁਚੇਤ ਹੋ ਕੇ ਪੂਰੀ ਤਰ੍ਹਾਂ ਸਾਰੀਆਂ ਪੇਸ਼ਬੰਦੀਆਂ ਕਰਕੇ ਚੋਣਾਂ ਕਰਾਉਣ ਦੇ ਲਈ ਤਿਆਰ ਹੈ, ਵੋਟਰ ਸੂਚੀਆਂ ਨੂੰ ਸੋਧਣ ਦੇ ਲਈ ਜਾਂ ਹੋਰ ਜਿਹੜੇ ਪ੍ਰੋਸੈਸ ਨੇ ਉਹਨਾਂ ਦੇ ਕਾਰਜ ਕਰਾ ਰਹੀ ਹੈ। ਤੇ ਦੂਸਰਾ ਸਰਕਾਰ ਇਹ ਵੀ ਸੋਚ ਰਹੀ ਹੈ ਕਿ ਪੰਚਾਇਤੀ ਜਿਹੜੀਆਂ ਸਰਪੰਚ ਨੇ ਉਹ ਸਿੱਧੇ ਚੁਣੇ ਜਾਣੇ ਨੇ ਕਿ ਪੰਚਾਂ ਦੇ ਵਿੱਚੋਂ ਚੁਣੇ ਜਾਣੇ ਨੇ, ਭਾਵ ਡਾਇਰੈਕਟ ਇਲੈਕਸ਼ਨ ਹੋਣੀ ਹੈ ਕਿ ਇਨਡਾਇਰੈਕਟ ਇਲੈਕਸ਼ਨ ਹੋਣੀ ਹੈ। ਇਹਦੇ ਲਈ ਵੀ ਇੱਕ ਖਾਸ ਪ੍ਰਕਿਰਿਆ ਹੈ, ਉਹਨੂੰ ਅਡਾਪਟ ਕਰਨਾ ਪਏਗਾ। ਉਸ ਤੋਂ ਬਾਅਦ ਤੇ ਫਿਰ ਜੇਕਰ ਹੁਣ ਜਿਵੇਂ ਪਿੰਡਾਂ ਦੇ ਵਿੱਚ ਇਹ ਹੈ, ਪਹਿਲਾਂ ਤਾਂ ਸਿੱਧੀ ਹੁੰਦੀ ਸੀ ਪੰਚਾਂ ਦੀ ਚੋਣ, ਪਰ ਪਿਛਲੇ ਕੁਝ ਸਮੇਂ ਤੋਂ ਪੰਚਾਂ ਨੂੰ ਵੀ ਵਾਰਡ ਵਾਈਜ਼ ਚੋਣ ਹੁੰਦੀ ਹੈ। ਉਸ ਤਰ੍ਹਾਂ ਦੀ ਵਾਰਡਾਂ ਦੀ ਵੀ ਅਗਲੀ ਜਿਹੜੀ ਹੈਗੀ ਹੈ ਭੰਨ ਤੋੜ ਕਰਨੀ ਹੁੰਦੀ ਹੈ। ਹਰੇਕ ਪਾਰਟੀ ਨੇ ਆਪਣੇ ਹਿਸਾਬ ਨਾਲ ਕਰਦੇ ਨੇ। ਵਾਰਡਾਂ ਦੀ ਨਵੇਂ ਸਿਰਿਓਂ ਵਾਰਡਾਂ ਦੀ ਪੁਨਰ ਵੰਡ ਕਰਨੀ ਹੈ, ਉਹ ਕਿਵੇਂ ਬਣਾਉਣੀ ਹੈ, ਕਿਸ ਤਰ੍ਹਾਂ ਦਾ, ਉਹਦੇ ਲਈ ਕਾਰਜ ਕਰਨ ਦਾ ਜਿਹੜਾ ਹੈਗਾ ਡਿਪਾਰਟਮੈਂਟ ਜਿਹੜਾ ਪੰਚਾਇਤੀ ਰਾਜ ਹੈ, ਉਹ ਕਾਰਜ ਕਰ ਰਿਹਾ ਹੋਏਗਾ ਇਸ ਸੰਬੰਧ ਦੇ ਵਿੱਚ। ਉਹ ਤੋਂ ਬਾਅਦ ਲਾਜ਼ਮੀ ਹੈ ਕਿ ਪੰਜਾਬ ਸਰਕਾਰ ਚਾਹੂਗੀ ਕਿ ਜਿੰਨੀ ਛੇਤੀ ਹੋਵੇ ਇਹ ਚੋਣਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ, ਤਾਂ ਜੋ ਲੋਕਾਂ ਦੇ ਵਿੱਚ ਆਪਣੀ ਪਹੁੰਚ ਬਣਾਈ ਜਾ ਸਕੇ, ਲੋਕਾਂ ਤੱਕ ਪਹੁੰਚ ਜਾਣ ਦਾ ਆਪਣਾ ਜਰੀਆ ਹੋਵੇ। ਜਿਵੇਂ ਕਿ ਆ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਪੱਖ ਤੋਂ ਬੜਾ ਵੱਡਾ ਜਿਹੜੀ ਸੈਟਬੈਕ ਵੀ ਲੱਗੀ ਹੈ। ਇਸ ਕਾਰਨ ਪਾਰਟੀ ਲਾਜ਼ਮੀ ਚਾਹੇਗੀ, ਸਰਕਾਰ ਲਾਜ਼ਮੀ ਚਾਹੇਗੀ ਕਿ ਚੋਣਾਂ ਛੇਤੀ ਤੋਂ ਛੇਤੀ ਕਰਵਾਈਆਂ।
ਬਿਲਕੁਲ ਡਾਕਟਰ ਸਾਹਿਬ, ਚੋਣਾਂ ਨੂੰ ਲੈ ਕੇ ਤੇ ਕਹਿ ਲਈਏ ਕਿ ਵੱਡੇ ਪੱਧਰ ਉੱਤੇ ਕਈ ਪੱਖਾਂ ਉੱਤੇ ਸਿਖਰਲਾ ਮਾਹੌਲ ਬਣਿਆ ਹੋਇਆ, ਤੇ ਇਹਦੇ ਨਾਲ ਹੀ ਆਪਾਂ ਇਸ ਸਾਰੇ ਐਪੀਸੋਡ ਦੇ ਵਿੱਚ ਬੀਜੇਪੀ ਦੀ ਪੰਜਾਬ ਸ਼ਾਖਾ ਦਾ ਜ਼ਿਕਰ ਆਉਂਦਾ ਰਿਹਾ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਰਾਜਸੀ ਰਣਨੀਤੀਕਾਰ, ਕਹਿਣ ਦਾ ਭਾਵ ਕਿ ਉਹਨਾਂ ਦੀ ਰਾਜਸੀ ਵਿਉਂਤਬੰਦੀ ਅਗਲੇ ਸਮੇਂ ਕਿਵੇਂ ਰਹੇਗੀ, ਖਾਸ ਕਰਕੇ ਐਸਜੀਪੀਸੀ ਚੋਣਾਂ ਉੱਤੇ। ਪਰ ਭਾਰਤੀ ਜਨਤਾ ਪਾਰਟੀ ਨੇ ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦੇ ਮੁੱਦੇ ਉੱਤੇ, ਕਹਿਣ ਦਾ ਭਾਵ ਕਿ ਕਾਨੂੰਨ ਵਿਵਸਥਾ ਦੇ ਮਾਮਲੇ ਦੇ ਉੱਤੇ ਇੱਕ ਮਾਮਲਾ ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਕੋਲ ਜ਼ਰੂਰ ਲਿਜਾਇਆ। ਸੂਬੇ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਬੀਜੇਪੀ ਦੇ ਸੁਨੀਲ ਜਾਖੜ, ਉਹ ਗਵਰਨਰ ਪੰਜਾਬ ਨੂੰ ਅੱਜ ਮਿਲੇ ਨੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਭਾਜਪਾ ਦੇ ਇਸ ਉਠਾਏ ਗਏ ਮੁੱਦੇ ਉੱਤੇ ਪੰਜਾਬ ਸਰਕਾਰ ਕਿਸ ਤਰ੍ਹਾਂ ਦਾ ਤੇ ਕਿਹੜਾ ਜਵਾਬ ਦੇਵੇਗੀ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਸਾਰੇ ਮਾਹੌਲ ਉੱਤੇ, ਵੱਖ-ਵੱਖ ਪੱਖਾਂ ਉੱਤੇ, ਪਹਿਲੂਆਂ ਉੱਤੇ ਤੁਸੀਂ ਬੜੇ ਵਿਸਤਾਰ ਨਾਲ ਸਾਰਾ ਕੁਝ ਸਾਂਝਾ ਕੀਤਾ। ਚੈਨਲ e-Mission Punjabi ਲਈ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.